ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਲੱਗੇ ਸੀਗੇ ਟੈਂਕੀ ਸਾਫ਼ ਕਰਨ, ਤੇ ਇਹ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਾਂਗੇ ਤੇ ਲਾਈਵ ਆਪਾਂ ਤੁਹਾਨੂੰ ਟੈਂਕੀ ਸਾਫ਼ ਕਰਕੇ ਦਿਖਾਵਾਂਗੇ ਜੀ। ਤੇ ਬਿਨਾਂ ਖਾਲੀ ਕੀਤੇ ਆਪਾਂ ਟੈਂਕੀ ਤੇ ਸਾਫ਼ ਕਰਕੇ ਦਿਖਾਵਾਂਗੇ। ਇਹਨੂੰ ਸਾਫ਼ ਕਰਨਾ ਹੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਕਿਉਂਕਿ ਆਪਾਂ ਨੇ ਇਹਦੇ ਵਿੱਚੋਂ ਸਾਰਾ ਨਹਾਉਣ ਧੋਣ ਵਾਸਤੇ ਤੇ ਭਾਂਡੇ ਵਗੈਰਾ ਧੋਣੇ ਹੁੰਦੇ ਆ, ਉਹ ਵੀ ਆਪਾਂ ਨੇ ਇੱਥੋਂ ਪਾਣੀ ਵਰਤਣਾ ਹੁੰਦਾ। ਤੇ ਇਹਨੂੰ ਟੈਂਕੀਆਂ ਨੂੰ ਸਾਫ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਜੀ। ਤੇ ਅੱਜ ਆਪਾਂ ਬਿਨਾਂ ਖਾਲੀ ਕੀਤੇ ਟੈਂਕੀ ਤੇ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਪੰਜ ਮਿੰਟ ਵਿੱਚ ਸਿਰਫ ਇਹ ਸਾਫ਼ ਹੋ ਜੂ, ਜਿੰਨੀ ਵੀ ਇਹਦੀ ਮਿੱਟੀ ਹੋਊਗੀ ਵਿੱਚ। ਤੇ ਜੇ ਆਪਾਂ ਸਾਫ਼ ਕਰਨ ਲੱਗਦੇ ਵਿੱਚੋਂ ਪਾਣੀ ਕੱਢਣਾ ਪੈਂਦਾ ਪਹਿਲਾਂ ਤਾਂ ਸਾਰਾ, ਤੇ ਇੱਕ ਜਣੇ ਨੂੰ ਇਹਦੇ ਵਿੱਚ ਟੈਂਕੀ ਦੇ ਵਿੱਚ ਵੜਨਾ ਪੈਂਦਾ, ਫਿਰ ਟੈਂਕੀ ਸਾਫ਼ ਕਰਨੀ ਪੈਂਦੀ ਆ। ਤੇ ਅੱਜ ਆਪਾਂ ਨੇ ਬਿਨਾਂ ਮਿਹਨਤ ਦੇ ਜ਼ਿਆਦਾ, ਤੇ ਨਾ ਆਪਾਂ ਨੂੰ ਟੈਂਕੀ ਦੇ ਵਿੱਚ ਵੜਨ ਦੀ ਲੋੜ ਜੀ, ਤੇ ਨਾ ਟੈਂਕੀ ਖਾਲੀ ਕਰਨ ਦੀ ਲੋੜ। ਤੇ ਬਹੁਤ ਜ਼ਿਆਦਾ ਦਿੱਕਤ ਹੋ ਜਾਂਦੀ ਹੈ ਜੇਕਰ ਆਪਾਂ ਟੈਂਕੀ ਖਾਲੀ ਵਗੈਰਾ ਕਰਕੇ ਸਾਫ਼ ਕਰਦੇ ਹਾਂ। ਤਾਂ ਇਸ ਤਰੀਕੇ ਨਾਲ ਆਪਾਂ ਟੈਂਕੀ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਆਂਗੇ ਬਿਨਾਂ ਖਾਲੀ ਕੀਤੇ, ਤੇ ਪੰਜ ਮਿੰਟਾਂ 'ਚ ਹੀ ਸਾਫ਼ ਹੋ ਜੂਗੀ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਟੈਂਕੀ ਸਾਫ਼ ਕਰਨ ਲਈ ਜੀ ਸਭ ਤੋਂ ਪਹਿਲਾਂ ਆਪਾਂ ਨੇ ਲੈ ਲੈਣੀ ਇੱਕ ਬੋਤਲ ਇਸ ਤਰੀਕੇ ਨਾਲ। ਤੇ ਹੁਣ ਆਪਾਂ ਬੋਤਲ ਨੂੰ ਇੰਨਾ ਇੰਨਾ ਕੱਟ ਲੈਣਾ ਜੀ, ਬਲੇਡ ਵਗੈਰਾ ਨਾਲ, ਚਾਕੂ ਗਰਮ ਕਰਕੇ ਉਹਦੇ ਨਾਲ ਵੀ ਕੱਟ ਲਗਾ ਸਕਦੇ ਆ ਇਹ, ਤੇ ਬਹੁਤ ਆਸਾਨੀ ਨਾਲ ਹੀ ਇਹ ਕੱਟਿਆ ਜਾਊਗਾ। ਤੇ ਹੁਣ ਆਪਾਂ ਇੱਥੇ ਜੀ ਬੋਤਲ ਇਹ ਕੱਟ ਲਈ, ਕਿਉਂਕਿ ਤੇਲ ਵਾਲੀ ਬੋਤਲ ਆਪਣੇ ਕੋਲ ਫਾਲਤੂ ਪਈ ਸੀ, ਆਪਾਂ ਨੇ ਉਹੀ ਬੋਤਲ ਕੱਟ ਲਈ ਵੱਡੀ, ਤੇ ਦੂਸਰੀ ਬੋਤਲ ਆਪਾਂ ਨਹੀਂ ਕੱਟੀ ਹੈਗੀ। ਤੇ ਇਹਦੇ ਵਿੱਚ ਜੀ ਆਪਾਂ ਇਸ ਤਰੀਕੇ ਨਾਲ ਇੱਕ ਲੰਬੀ ਪਾਈਪ ਲਾ ਲੈਣੀ ਹੈਗੀ। ਇਸ ਤਰੀਕੇ ਨਾਲ ਪਾਈਪ ਹੁੰਦੀ ਹੈ ਕੋਈ, ਤੇ ਉਹ ਤੁਸੀਂ ਲੈ ਲੈਣੀ ਆ ਤੇ ਇਸ ਤਰੀਕੇ ਨਾਲ ਲਾ ਲੈਣੀ ਹੈਗੀ, ਇਹਦੇ ਵਿੱਚ ਫਿੱਟ ਕਰ ਲੈਣੀ ਆ। ਤੇ ਜੇਕਰ ਨਹੀਂ ਫਿੱਟ ਹੁੰਦੀ ਤਾਂ ਬੋਤਲ ਨੂੰ ਤੁਸੀਂ ਥੋੜਾ ਜਿਹਾ ਗਰਮ ਕਰਕੇ ਤੇ ਇਹਦੇ ਵਿੱਚ ਫਿੱਟ ਕਰ ਲੈਣਾ ਪਾਈਪ ਦੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹ ਤੇ ਟੇਪ ਲਪੇਟ ਲਾਂਗੇ ਜੀ। ਇਸ ਤਰੀਕੇ ਨਾਲ ਆਪਾਂ ਇਹ ਤੇ ਟੇਪ ਲਪੇਟ ਲਾਂਗੇ ਜੀ। ਚੰਗੀ ਤਰ੍ਹਾਂ ਆਪਾਂ ਇਹਦਾ ਮੂੰਹ ਕਵਰ ਕਰ ਦਾਂਗੇ ਬੋਤਲ ਦਾ, ਤਾਂ ਕਿ ਇਹਦੇ ਵਿੱਚ ਹਵਾ ਵਗੈਰਾ ਨਾ ਪਵੇ ਤੇ ਇਹ ਖੁੱਲ ਕੇ ਪਾਣੀ ਦੇ ਵਿੱਚ ਵੀ ਨਾ ਡਿੱਗੇ ਟੈਂਕੀ ਦੇ ਵਿੱਚ ਬੋਤਲ। ਚੰਗੀ ਤਰ੍ਹਾਂ ਆਪਾਂ ਨੇ ਟੇਪ ਲਪੇਟ ਲੈਣੀ ਹੈ ਤੇ ਤਾਂ ਕਿ ਇਹਦਾ ਸਾਰਾ ਮੂੰਹ ਵੀ ਬੰਦ ਹੋ ਜੇ ਤੇ ਇਹ ਪਾਈਪ ਨਾਲ ਵੀ ਚੰਗੀ ਤਰ੍ਹਾਂ ਚਿਪਕ ਜੇ। ਇਸ ਤਰੀਕੇ ਨਾਲ ਆਪਾਂ ਪਾਈਪ ਨੂੰ ਇਸ ਤਰੀਕੇ ਨਾਲ ਜੀ ਆਪਾਂ ਟੇਪ ਨੂੰ ਚੰਗੀ ਤਰ੍ਹਾਂ ਲਪੇਟ ਲਿਆ ਤੇ ਹੁਣ ਆਪਾਂ ਕੱਟ ਲਾਂਗੇ ਇੱਥੋਂ।
ਜਿਹੜੀ ਆਪਾਂ ਇਹ ਬੋਤਲ ਕੱਟੀ ਹੈ ਜੀ, ਤੇ ਬੋਤਲ ਦੇ ਮੂਹਰੇ ਆਪਾਂ ਇੰਨੇ ਇੰਨੇ ਕੱਟ ਲਗਾ ਲੈਣੇ ਹੈਗੇ ਇਸ ਤਰੀਕੇ ਨਾਲ। ਸਾਰੀ ਬੋਤਲ ਦੇ ਵਿੱਚ ਇੰਨੇ ਇੰਨੇ ਕੁ ਕੱਟ ਲਗਾ ਲੈਣੇ ਆਪਾਂ, ਅੱਧੇ ਅੱਧੇ ਪੌਣੇ ਪੌਣੇ ਇੰਚ ਦੇ ਇਹ। ਇਸ ਤਰੀਕੇ ਨਾਲ ਆਪਾਂ ਸਾਰੀ ਬੋਤਲ ਦੇ ਮੂਹਰੇ ਕੱਟ ਲਗਾ ਲਾਂਗੇ ਜੀ। ਆਪਾਂ ਸਾਰੇ ਕੱਟ ਲਗਾ ਲਏ ਬੋਤਲ ਤੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਨੂੰ ਇੱਥੇ ਚਾਹੀਦੀ ਜੀ ਇੱਕ ਪਾਈਪ ਇਦਾਂ ਦੀ, ਜਿਵੇਂ ਕਿ ਆਪਾਂ ਡੇਲੀ ਘਰ ਦੇ ਵਿੱਚ ਵਰਤਦੇ ਆ ਪਾਣੀ ਵਾਲੀ ਪਾਈਪ। ਤੇ ਇਹਨੂੰ ਆਪਾਂ ਇਹਦੇ ਉੱਪਰ ਚੜਾ ਲਾਂਗੇ ਇਸ ਤਰੀਕੇ ਨਾਲ। ਚੰਗੀ ਤਰ੍ਹਾਂ ਆਪਾਂ ਇਹਨੂੰ ਚੜਾ ਲੈਣਾ ਇਹ ਤੇ ਪਾਈਪ ਤੇ। ਤੇ ਹੁਣ ਆਪਾਂ ਇਹ ਤੇ ਵੀ ਟੇਪ ਲਗਾ ਦਾਂਗੇ ਤਾਂ ਕਿ ਇਹ ਇਧਰੋਂ ਪਾਈਪ ਵੀ ਅਲੱਗ ਨਾ ਹੋਵੇ, ਇਹਦੇ ਵਿੱਚੋਂ ਨਿਕਲੇ ਨਾ,
ਹਵਾ ਨਾ।
ਹਵਾ ਵੀ ਨਾ ਕ੍ਰੋਸ ਹੋਵੇ ਇਹਦੇ ਵਿੱਚ ਦੀ। ਦੇਖੋ ਜੀ, ਇੱਧਰ ਆਪਾਂ ਇਹ ਬੋਤਲ ਜੋੜੀ ਸੀਗੀ ਇੱਧਰ ਪਾਈਪ ਦੇ ਵਿੱਚ, ਤੇ ਇਧਰਲੀ ਸਾਈਡ ਆਪਾਂ ਇਹ ਪਾਈਪ ਜੋੜਤੀ ਪਾਣੀ ਵਾਲੀ ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਜਿਹੜਾ ਇਹ ਆਪਾਂ ਮੂਹਰੇ ਬੋਤਲ ਜੋੜੀ ਸੀਗੀ ਤੇ ਇਹ ਪਾਸਾ ਆਪਾਂ ਪਾ ਦਾਂਗੇ ਟੈਂਕੀ ਦੇ ਵਿੱਚ ਇਸ ਤਰੀਕੇ ਨਾਲ। ਇਹਨੂੰ ਟੈਂਕੀ ਦੇ ਵਿੱਚ ਪਾ ਲਾਂਗੇ। ਤੇ ਹੁਣ ਆਪਾਂ ਤੁਹਾਨੂੰ ਟੈਂਕੀ ਵੀ ਦਿਖਾਉਣੇ ਆ, ਲਾਈਵ ਆਪਾਂ ਦਿਖਾਵਾਂਗੇ ਟੈਂਕੀ ਸਾਫ਼ ਕਰਕੇ। ਤੇ ਦੇਖੋ, ਇਹ ਵੇਖੋ ਪਾਣੀ ਤੇ ਕਿੰਨਾ ਵਿੱਚ ਮਿੱਟੀ ਘੱਟਾ ਗਾ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਵਿੱਚ ਕਰ ਲਿਆ ਜੀ,
ਮੈਨੂੰ।
ਪੈਪ ਨੂੰ ਆਪਾਂ ਇਸ ਤਰੀਕੇ ਨਾਲ ਵਿੱਚ ਰੱਖ ਲਿਆ। ਤੇ ਹੁਣ ਆਪਾਂ ਮੂਹਰਲੇ ਪਾਸੋਂ ਪੈਪ ਤੁਹਾਨੂੰ ਦਿਖਾਉਣੇ ਆ। ਹੁਣ ਜਿਹੜੀ ਆਪਾਂ ਇਹ ਮੂਹਰੋਂ ਪੈਪ ਜੋੜੀ ਸੀ ਜੀ, ਤੇ ਇਹਨੂੰ ਮੂੰਹ ਨਾਲ ਪਹਿਲਾਂ ਆਪਾਂ ਪਾਣੀ ਖਿੱਚਾਂਗੇ ਥੋੜਾ ਜਿਹਾ। ਤੇ ਨਾਲ ਜੀ ਇਹ ਪਾਣੀ ਇਹ ਨਿਕਲਣ ਲੱਗ ਜੂਗਾ ਤੇ ਹੌਲੀ ਹੌਲੀ ਆਪਾਂ ਅੰਦਰੋਂ ਪੈਪ ਨੂੰ ਘੁਮਾਵਾਂਗੇ ਇਸ ਤਰੀਕੇ ਨਾਲ। ਹੌਲੀ ਹੌਲੀ ਨੀਚੇ ਮਿੱਟੀ 'ਚ ਇਹਨੂੰ ਘੁਮਾਉਂਦੇ ਜਾਵਾਂਗੇ ਆਪਾਂ ਪੈਪ ਨੂੰ। ਤੇ ਗਰਦਾ ਵੇਖੋ ਤੁਸੀਂ ਨਿਕਲਦਾ। ਇਸ ਤਰੀਕੇ ਨਾਲ ਘੁਮਾਈ ਜਾਣਾ ਤੇ ਦੇਖੋ ਲਾਈਵ ਤੁਸੀਂ ਗਰਦਾ ਕਿਵੇਂ ਬਾਹਰ ਨਿਕਲਦਾ ਗਾ। ਇਹ ਸਾਰਾ ਗਰਦਾ ਇਹਦੇ ਵਿੱਚ ਆਈ ਜਾਊਗਾ।
ਤੇ ਇਹ ਵੇਖੋ ਜੀ ਕਿੰਨੀ ਗਰਦ ਇਹ ਆ ਗਈ ਬਾਹਰ ਪਾਣੀ ਨਾਲ। ਸਾਰੀ ਗਰਦ ਦੇਖੋ ਕਿੰਨੀ ਨਿਕਲ ਰਹੀ ਹੈ ਪਾਈਪ ਚੋਂ, ਗੰਦਾ ਇਹ। ਵੇਖੋ ਲਾਲ ਮਿੱਟੀ ਜੀ, ਇਹ ਪਤਾ ਨਹੀਂ ਗਰਦ ਧੂੜ ਮਿੱਟੀ ਕੀ ਕੁਛ ਸੀਗਾ ਟੈਂਕੀ ਦੇ ਵਿੱਚ, ਸਾਰਾ ਇਹ ਐਵੇਂ ਨਿਕਲ ਰਿਹਾਗਾ ਇਸ ਤਰੀਕੇ ਨਾਲ। ਤੇ ਉੱਪਰ ਜਿਹੜੀ ਆਪਾਂ ਪਾਈਪ ਇਹਦੇ ਵਿੱਚ ਸਿੱਟੀ ਹੋਈ ਹੈਗੀ ਬੋਤਲ ਜੜ ਕੇ, ਤੇ ਉਹਨੂੰ ਤੁਸੀਂ ਹੌਲੀ ਹੌਲੀ ਘੁਮਾਈ ਜਾਣਾ ਤੇ ਇਸ ਤਰੀਕੇ ਨਾਲ ਨਾ ਆਪਾਂ ਨੂੰ ਟੈਂਕੀ ਖਾਲੀ ਕਰਨੀ ਪਵੇ। ਤੇ ਵੇਖੋ ਕਿੰਨਾ ਇਹ ਗਾਰਾ ਗੱਪਾ ਨਿਕਲਦਾ। ਤੇ ਤੁਹਾਡੇ ਸਾਹਮਣੇ ਆਪਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂਗੇ ਟੈਂਕੀ ਸਾਫ਼ ਕਰਕੇ ਬਿਨਾਂ ਖਾਲੀ ਕੀਤੇ। ਵੇਖੋ ਕਿੰਨੇ ਬੁਰੇ ਹਾਲ ਹੋ ਗਏ ਗਰਦੇ ਨਾਲ ਜਿਹੜਾ ਨਿਕਲਦਾ ਟੈਂਕੀ ਚੋਂ। ਤੇ ਇਹਨੂੰ ਤੁਸੀਂ ਹਲਕਾ ਹਲਕਾ ਘੁਮਾਉਣਾ ਹੀ, ਜਿਹੜੀ ਅੰਦਰਲੀ ਪਾਈਪ ਹੈਗੀ ਇਹਨੂੰ ਜ਼ਿਆਦਾ ਨਹੀਂ ਹਿਲਾਉਣਾ ਹੈਗਾ, ਕਿਉਂਕਿ ਜੇਕਰ ਆਪਾਂ ਜ਼ਿਆਦਾ ਹਿਲਾਵਾਂਗੇ ਇਹਨੂੰ ਤਾਂ ਜਿਹੜੀ ਮਿੱਟੀ ਹੋਊਗੀ ਇਹ ਧੂੜ ਮਿੱਟੀ ਤੇ ਉੱਪਰ ਪਾਣੀ ਦੇ ਵਿੱਚ ਘੁਲ ਜੂਗੀ ਇਹ ਸਾਰੇ ਦੇ ਵਿੱਚ। ਤੇ ਇਸ ਤਰੀਕੇ ਨਾਲ ਨੀਚੇ ਨੀਚੇ ਇਹਨੂੰ ਹਲਕਾ ਹਲਕਾ ਘੁਮਾਈ ਜਾਣਾਗਾ ਤੇ ਇਸ ਤਰੀਕੇ ਨਾਲ ਇਹ ਨਿਕਲ ਜੂਗੀ ਸਾਰੀ ਮਿੱਟੀ। ਤੇ ਟੈਂਕੀ ਆਪਣੀ ਸਾਰੀ ਸਾਫ਼ ਹੋ ਰਹੀ ਹੈਗੀ ਹਲਕਾ ਹਲਕਾ ਬਸ ਇਸ ਤਰੀਕੇ ਨਾਲ। ਤੇ ਲਓ ਜੀ ਇੱਕ ਪਾਸੇ ਇਹ ਇਸ ਤਰੀਕੇ ਨਾਲ ਆਪਾਂ ਕੱਢ ਰਹੇ ਹਾਂਗੇ ਮਿੱਟੀ ਹਲਕਾ ਹਲਕਾ ਬਸ ਇਸ ਤਰੀਕੇ ਨਾਲ ਇਹਨੂੰ ਪਾਈਪ ਨੂੰ ਫੜ ਕੇ ਘੁਮਾਈ ਜਾਣਾ ਤੁਸੀਂ, ਜ਼ਿਆਦਾ ਨਹੀਂ ਇਹਨੂੰ ਘੁਮਾਉਣਾ। ਤੇ ਨਾਲ ਨਾਲ ਟੈਂਕੀ ਸਾਫ਼ ਰਹੀ ਹੋ ਰਹੀ, ਨਾਲ ਨਾਲ ਟੈਂਕੀ ਵੀ ਅੰਦਰੋਂ ਸਾਫ਼ ਹੋ ਰਹੀ ਹੋਣੀ ਆ ਸਾਰੀ। ਦੇਖੋ ਜੀ ਕਿੰਨਾ ਕਿੰਨਾ। ਇਸ ਤਰੀਕੇ ਨਾਲ ਜੀ ਤੁਸੀਂ ਵੀ ਟੈਂਕੀ ਸਾਫ਼ ਕਰ ਸਕਦੇ ਬਿਨਾਂ ਖਾਲੀ ਕੀਤੇ। ਤੇ ਉਮੀਦ ਆ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਜੀ। ਮਿਲਦੇ ਕਿਸੇ ਹੋਰ।